ਦੇ ਸਾਰੇ ਪੇਜ, ਸਾਰੇ ਦੁਕਾਨਦਾਰ, ਸਾਰੀਆਂ ਬੁਟੀਕਸ, ਪਲੀਜ਼ ਸਕਰੀਨਸ਼ਾਟ ਮਾਰ ਲਓ। ਸਾਗਰ, ਇੰਨੀ ਗੱਲ ਕੋਈ ਦੁਕਾਨਦਾਰ ਕਹਿੰਦਾ?
ਹਾਂ। ਸਹੀ ਗੱਲ। ਆਹੀ ਨਵਾਂ-
ਪਫ ਦੀ ਕਢਾਈ ਕਰਕੇ, ਪਹਿਲੀ ਗੱਲ ਤੇ ਕਲਰ ਨਹੀਂ ਮਿਲਣਾ ਬਾਜ਼ਾਰੋਂ।
ਨਹੀਂ ਮਿਲਣਾ।
ਇਹ ਕਲਰ ਬਣਾਉਣ ਲੱਗਿਆ ਇੱਕ ਵਾਰੀ ਕਹੀਏ, ਪੰਜਾਬੀ 'ਚ ਕਹੀਏ, ਜਾਨ ਨਿਕਲ ਗਈ। ਕਲਰ ਬਣਾਉਣ ਲੱਗਿਆ, ਰਾਇਲ ਬਲੂ ਲਿਆਓ, ਰਾਇਲ ਬਲੂ ਲਿਆਓ, ਰਾਇਲ। ਸਿੰਪਲ ਸੋਬਰ ਬਾਵਾਂ, ਡਿਜ਼ਾਈਨਰ ਫਰੰਟ, ਸੂਟ ਸਵਾਓ, ਕੋਟ ਸੈਟ ਸਵਾਓ, ਜੋ ਮਰਜ਼ੀ ਸਵਾਓ, ਪਰੇ ਕਰ ਯਾਰ। ਆਹੋ ਹੋ, ਵਾਹ ਜੀ ਵਾਹ ਜੀ ਵਾਹ! ਕੀ ਕਲਰ ਹੈ, ਕੀ ਕਲਰ ਹੈ!
ਸੂਟ ਬਹੁਤ
ਸਾਢੇ ਸੱਤ ਮੀਟਰ ਕਪੜਾ ਜੇ, ਪੰਜ ਮੀਟਰ ਸੂਟ ਦਾ। ਵਾਹ ਜੀ ਵਾਹ, ਦੁਪੱਟੇ ਦਾ ਸਟਾਈਲ ਬਦਲ ਗਿਆ ਜੇ।
ਦੁਪੱਟੇ ਦਾ ਸਟਾਈਲ ਸਾਰਾ ਬਦਲਤਾ, ਪੈਚ ਲਾ ਕੇ ਬਣਾਇਆ ਦੁਪੱਟਾ।
ਵਾਹ ਜੀ ਵਾਹ, ਵਾਹ ਜੀ ਵਾਹ! ਰੇਟ ਸੂਟ ਦਾ ਕੱਢਿਆ ਸੋਲਾਂ ਸੌ ਨੱਬੇ, ਪਫ ਦੀ ਕਢਾਈ ਕਰਕੇ, ਕਾਵੀਏ ਦਾ ਕੰਮ ਕਰਕੇ, ਸੋਲਾਂ ਇੰਚ ਦੀ ਬਾਂਹ ਬਣਾ ਕੇ, ਪੈਂਟ ਤੇ ਵਰਕ ਨਹੀਂ ਆਏਗਾ, ਠੀਕ ਹੈ ਜੀ?
ਪੈਂਟ ਤੇ ਵਰਕ ਨਹੀਂ ਆਣਾ।
ਵੀਡੀਓ ਪੈਣ ਲੱਗੀ ਹੈ ਮੰਗਲਵਾਰ, ਦੁਕਾਨ ਤੇ ਲੈਣ ਆਣਾ ਵੀਰਵਾਰ। ਕਿਉਂ?
ਸਹੀ ਗੱਲ ਆ।
ਆਨਲਾਈਨ ਬੁਕਿੰਗ ਸ਼ੁਰੂ ਹੈ, ਦੁਕਾਨ ਤੇ ਸੂਟ ਕੋਈ ਨਹੀਂ ਮਿਲਣਾ ਬੁੱਧਵਾਰ ਦੀ ਦਿਹਾੜੀ। ਤੇ ਜੋ ਕੋਈ ਉਲਾਂਭਾ ਦੇਗੀ ਤੇ ਮੈਂ ਆਪੇ ਸਾਂਭ ਲਾਂਗਾ। ਮੈਂ ਇਸ ਰੰਗ ਦਾ ਦੋ ਸੌ ਪੈਂਤੀ ਸੂਟ ਦਾ ਆਰਡਰ ਲੈਣਾ ਜੀ।
ਲਾਟ ਹੀ ਦੋ ਸੌ।
ਓਨਲੀ ਦੋ ਸੌ ਪੈਂਤੀ ਸੂਟ। ਮੇਰੇ ਕੋਲ ਸਤਾਰਾਂ ਸੌ ਪਚੱਤਰ ਕੇ ਅਠਾਰਾਂ ਸੌ ਮੀਟਰ ਕਪੜਾ ਹੈ, ਦੋ ਸੌ ਪੈਂਤੀ ਸੂਟ ਬਣਨੇ, ਪਫ ਦੀ ਕਢਾਈ ਕਰਕੇ, ਕਾਵੀਏ ਦਾ ਕੰਮ ਕਰਕੇ, ਸਿੰਪਲ ਸੋਬਰ ਸਰਦਾਰੀ। ਘੇਰਾ ਕਿੰਨਾ ਹੈ?
ਘੇਰਾ ਇਹਦਾ ਪੱਚੀ ਬਣਾਇਆ, ਬਾਵਾਂ।
ਉੱਪਰ ਲੈਸ ਇਸ ਲਈ ਨਹੀਂ ਲਾਈ, ਕਈ ਕੁੜੀਆਂ ਨੂੰ ਪ੍ਰੋਬਲਮ ਆਉਂਦੀ ਹੈ। ਗਲਾ ਇਸ ਲਈ ਨਹੀਂ ਲਾਇਆ, ਕੋਈ ਲੰਬਾਈ ਦਾ ਚੱਕਰ ਹੈ। ਬਾਂਹ ਪੂਰੀ ਹੈਵੀ ਹੈ। ਸੂਟ ਸਵਾਓ, ਕੋਟ ਸੈਟ ਸਵਾਓ, ਮਸ਼ੀਨ 'ਚ ਧੋਵੋ ਸੂਟ।